ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਹੋ ਦੋਸਤੋ, ਅੱਜ ਆਪਾਂ ਤੁਹਾਨੂੰ ਸੇਲ ਵਾਲੀਆਂ ਤਿੰਨ ਮਾਰਵਾੜੀ ਘੋੜੀਆਂ ਦਿਖਾਉਣੀਆਂ ਨੇ। ਇੱਕ ਤਾਂ ਆਹ ਮੇਨ ਵੱਡੀ ਘੋੜੀ ਆ ਦੋਸਤੋ, ਤੇ ਦੂਜੀਆਂ ਜਿਹੜੀਆਂ ਦੋ ਘੋੜੀਆਂ ਨੇ ਬਛੇਰੀਆਂ, ਉਹ ਇਸੇ ਘੋੜੀ ਦੀਆਂ ਨੇ। ਸੋ ਘੋੜੀ ਨੇ ਬਹੁਤ ਚੰਗੇ ਬੱਚੇ ਦਿੱਤੇ ਆ। ਤਿੰਨੇ ਜਾਨਵਰ ਬਾਈ ਨੇ ਸੇਲ ਕਰਨੇ ਆ, ਇੱਕੇ ਬੰਦੇ ਕੋਲੇ ਵਿਕਾਊ ਆ। ਆ ਪਹਿਲਾਂ ਵਾਲੇ ਸੂਏ ਦੀ ਵੱਡੀ ਬਛੇਰੀ ਆ ਦੋਸਤੋ, ਤੇ ਦੂਜੀ ਬਛੇਰੀ ਹੈਗੀ ਆ ਆਹਾ, ਇਹ ਬਛੇਰੀ ਦੋ ਦੰਦ ਲੱਗ ਗਈ। ਸੋ ਤਿੰਨਾਂ ਦੀ ਆਪਾਂ ਤੁਹਾਨੂੰ ਡਿਟੇਲ ਕਨਫਰਮ ਕਰਦੇ ਆ। ਪਹਿਲਾਂ ਗੱਲਬਾਤ ਆ ਜਿਹੜੀ ਐਸ ਮੇਨ ਵੱਡੀ ਘੋੜੀ ਤੋਂ ਆਪਾਂ ਸਟਾਰਟ ਕਰਦੇ ਆ। ਘੋੜੀ ਦੀ ਜਿਹੜੀ ਉਮਰ ਆ 8 ਸਾਲ ਆ, ਕੱਦ ਇਹਦਾ 59 ਇੰਚ ਆ। ਮੱਝੂ ਕੇ ਬਲੱਡ ਲਾਈਨ ਦੇ ਵਿੱਚੋਂ ਆ ਇਹ ਘੋੜੀ, ਐਡਮ ਘੋੜੇ ਦੀ ਪੋਤੀ ਆ ਤੇ ਬਾਂਕਾ ਯਾਰ ਨਾਂ ਦਾ ਬੜਾ ਫੇਮਸ ਘੋੜਾ ਹੋਇਆ ਦੋਸਤੋ, ਐਡਮ ਘੋੜੇ ਦਾ ਬੱਚਾ, ਉਸ ਬਾਂਕੇ ਯਾਰ ਘੋੜੇ ਦੀ ਧੀ ਆ ਇਹ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਦੋਸਤੋ, ਸਾਊ ਸ਼ਰੀਫ ਘੋੜੀ ਆ ਤੇ ਹੁਣ ਇਹਨੂੰ 9ਵਾਂ ਮਹੀਨਾ ਸਟਾਰਟ ਹੋ ਗਿਆ ਗੱਭਣ ਚੈੱਕ ਪਾਸ ਹੋਈ ਨੂੰ। ਰਤਨ ਘੋੜੇ ਤੋਂ ਗੱਭਣ ਚੈੱਕ ਪਾਸ ਆ ਇਹ। ਰਤਨਾਕਰ ਘੋੜੇ ਦਾ ਬੱਚਾ ਗਾ ਰਤਨ ਘੋੜਾ, ਕੁਛ ਕੁ ਟਾਈਮ ਪਹਿਲਾਂ ਉਹ ਘੋੜਾ ਐਕਸਪਾਇਰ ਹੋ ਗਿਆ ਦੋਸਤੋ। ਸੋ ਉਸ ਘੋੜੇ ਤੋਂ ਕਲੀਅਰ ਆ ਇਹ, 9ਵਾਂ ਮਹੀਨਾ ਇਹਨੂੰ ਗੱਭਣ ਚੈੱਕ ਪਾਸ ਨੂੰ ਸਟਾਰਟ ਹੋ ਗਿਆ। ਘੋੜੀ ਦੀ ਬੈੱਡ ਬਾਡੀ ਚੈੱਕ ਕਰੋ, ਪੇਟਲ ਖੁੱਲੀ ਘੋੜੀ ਆ ਦੋਸਤੋ, ਬਰੀਕੀਆਂ ਵੀ ਬੜੀਆਂ ਨੇ, ਮਜ਼ਬੂਤ ਬੜੀ ਆ ਤੇ ਤੋਰੇ ਦੇ ਹੱਕ ਨੂੰ ਬੜੀ ਕਾਇਮ ਆ। ਮਜ਼ਬੂਤੀ ਤੁਸੀਂ ਚੈੱਕ ਕਰੋ, ਸਵਾਰੀ ਦੇ ਹੱਕ ਨੂੰ ਘੋੜੀ ਬਹੁਤ ਜ਼ਿਆਦਾ ਚੰਗੀ ਆ, ਵੈਸੇ ਸਾਊ ਸ਼ਰੀਫ ਆ ਤੇ ਰਿਜ਼ਲਟ ਵੀ ਤੁਸੀਂ ਵੀਡੀਓ ਦੇ ਵਿੱਚ ਇਸ ਘੋੜੀ ਦੇ ਦੇਖ ਹੀ ਲੈਣੇ ਆ। ਜਿਹੜੀਆਂ ਆਪਾਂ ਤੁਹਾਨੂੰ ਦੂਜੀਆਂ ਦੋ ਬਛੇਰੀਆਂ ਇਸੇ ਘੋੜੀ ਦੀਆਂ ਦਿਖਾਉਣ ਲੱਗੇ ਆ, ਉਹ ਵੀ ਬਾਈ ਨੇ ਸੇਲ ਕਰਨੀਆਂ ਨੇ। ਸੋ ਹੁਣ ਆਪਾਂ ਗੱਲਬਾਤ ਐਸ ਵੱਡੀ ਬਛੇਰੀ ਬਾਰੇ ਕਰਦੇ ਆ। ਇਹ ਬਛੇਰੀ ਦੀ ਜਿਹੜੀ ਉਮਰ ਆ 4.5 ਸਾਲ ਆ, ਕੱਦ ਇਹਦਾ 61 ਇੰਚ ਆ, ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ। ਤੇ ਇਹ ਜਿਹੜੀ ਆਹ ਪਿਛਲੇ ਮਹੀਨੇ ਦੀ 21 ਤਰੀਕ ਲੰਘ ਕੇ ਗਈ ਆ, ਉਦੋਂ ਬਾਈ ਨੇ ਮੇਟ ਕਰਾਈ ਆ। ਬਾਈ ਦੇ ਕੋਲੇ ਕਾਲੇ ਕਾਂਟੇ ਦਾ ਡਾਇਰੈਕਟ ਬੱਚਾ ਰੱਖਿਆ ਹੋਇਆ ਗਾ, ਰਾਜਰੂਪ ਨਾਂ ਦਾ ਘੋੜਾ। ਸੋ ਉਸ ਤੋਂ ਮੇਟ ਕਰਾਈ ਵੀ ਆ। ਐਸ 21 ਤਰੀਕ ਨੂੰ ਇਹਦਾ ਪੂਰਾ ਮਹੀਨਾ ਹੋ ਜਾਊਗਾ। ਇਹ ਵੀ ਇੱਕ ਰੰਗੀ ਕਾਲੀ ਆ ਤੇ ਮੱਥੇ ਤੇ ਇਹਦੇ ਵੀ ਫੁੱਲ ਆ। ਸੋ ਇਹ ਵੀ ਹੱਡ ਗੋਡੇ ਦੀ ਬੜੀ ਮਜ਼ਬੂਤ ਆ, ਬਾਡੀ ਦੀ ਖੁੱਲੀ ਆ, ਚੰਗੇ ਬੱਚੇ ਦੇਣ ਵਾਲੀ ਘੋੜੀ ਆ ਦੋਸਤੋ। ਤੁਸੀਂ ਇਹਦੇ ਬਾਰੇ ਵੀ ਵਿਚਾਰ ਕਰ ਸਕਦੇ ਆ। ਅੱਗੇ ਆਪਾਂ ਇਹਦੀ ਵੀ ਸਵਾਰੀ ਦੀ ਵੀਡੀਓ ਲਾਈ ਆ। ਤਿੰਨੇ ਜਿਹੜੀਆਂ ਘੋੜੀਆਂ ਨੇ, ਦੋਨੇ ਬਛੇਰੀਆਂ ਤੇ ਇੱਕ ਘੋੜੀ, ਸਵਾਰੀ ਦੇ ਹੱਕ ਨੂੰ ਤਿੰਨੇ ਹੀ ਬੜੀਆਂ ਕਾਇਮ ਆ। ਸੋ ਇਸ ਬਛੇਰੀ ਵੱਡੀ ਬਾਰੇ ਵੀ ਤੁਸੀਂ ਵਿਚਾਰ ਕਰ ਸਕਦੇ ਹੋ। ਬਾਈ ਦਾ ਜਿਹੜਾ ਏਰੀਆ ਗਾ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਗਾ ਨੰਗਲ ਖੁਰਦ, ਨਾਮ ਆ ਬਾਈ ਦਾ ਜੱਸੀ, ਪੱਖੋਵਾਲ ਦੇ ਨੇੜੇ ਰਹਿ ਜਾਂਦਾ ਪਿੰਡ ਇਹ। ਸੋ ਕੰਟੈਕਟ ਨੰਬਰ ਬਾਈ ਜੱਸੀ ਦਾ ਨੋਟ ਕਰ ਲਓ, 97791-92324। ਜਿਹਨੇ ਵੀ ਇਹ ਤਿੰਨੇ ਜਾਨਵਰ ਖਰੀਦਣੇ ਆ ਜਾਂ ਕੱਲੀ ਕੱਲੀ ਤੁਹਾਨੂੰ ਪਸੰਦ ਆਉਂਦੀ ਆ। ਦੋ ਤਾਂ ਆਪਾਂ ਤੁਹਾਨੂੰ ਦਿਖਾਤੀਆਂ, ਇੱਕ ਵੱਡੀ ਘੋੜੀ ਦਿਖਾਈ ਆ, ਦੂਜੀ ਉਹਦੀ ਪਹਿਲਾਂ ਵਾਲੇ ਸੂਏ ਦੀ ਵੱਡੀ ਵਛੇਰੀ ਦਿਖਾਤੀ। ਤੇ ਹੁਣ ਜਿਹੜੀ ਗੱਲਬਾਤ ਆਪਾਂ ਛੋਟੀ ਵਛੇਰੀ ਬਾਰੇ ਕਰਦੇ ਆ, ਜਿਹੜੇ ਘੋੜੇ ਤੋਂ ਘੋੜੀ ਦੁਬਾਰੇ ਗੱਭਣ ਆ ਹੁਣ ਰਤਨ ਤੋਂ, ਰਤਨਾਕਰ ਲਾਈਨ ਦਾ ਰਤਨ ਘੋੜਾ ਗਾ, ਰਤਨਾਕਰ ਦਾ ਡਾਇਰੈਕਟ, ਤੇ ਉਹ ਤੋਂ ਹੀ ਘੋੜੀ ਦੁਬਾਰੇ 9 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਤੇ ਜਿਹੜੀ ਛੋਟੀ ਵਛੇਰੀ ਆ ਦੋਸਤੋ, ਉਹ ਵੀ ਉਸੇ ਘੋੜੇ ਦੀ ਆ। ਤੇ ਆ ਪਹਿਲਾਂ ਤੁਸੀਂ ਸਵਾਰੀ ਦੀ ਵੀਡੀਓ ਚੈੱਕ ਕਰ ਲਓ ਵੱਡੀ ਵਛੇਰੀ ਦੀ। ਹੁਣ ਜਿਹੜੀ ਆ ਗੱਲਬਾਤ ਆਪਾਂ ਅੱਗੇ ਉਹ ਤੁਹਾਨੂੰ ਛੋਟੀ ਵਛੇਰੀ ਦਿਖਾਉਣੇ ਆ, ਉਹਦੇ ਬਾਰੇ ਕਰਦੇ ਆ। ਆਹ ਵਛੇਰੀ ਆ ਮਿੱਤਰੋ, ਇਹ ਦੋ ਦੰਦ ਲੱਗ ਗਈ, ਕੱਦ ਇਹਦਾ ਵੀ 61 ਇੰਚ ਆ। ਇਹ ਹਾਲੇ ਬਾਈ ਨੇ ਮੇਟ ਮੂਟ ਨਹੀਂ ਕਰਾਈ, ਕੱਦ ਕਾਠ ਬਹੁਤ ਜ਼ਿਆਦਾ ਖੁੱਲ੍ਹਾ ਕਰੂ। ਇਹ ਰਤਨਾਕਰ ਲਾਈਨ ਦੀ ਆ, ਰਤਨਾਕਰ ਦੀ ਪੋਤੀ ਆ ਤੇ ਰਤਨ ਘੋੜੇ ਦੀ ਬੱਚੀ ਆ ਦੋਸਤੋ। ਇਹਦੇ 'ਚ ਵੀ ਬਰੀਕੀਆਂ ਬਰੂਕੀਆਂ ਬੜੀਆਂ ਨੇ, ਕੰਨ ਇਹਦਾ ਵੀ ਬਹੁਤ ਜ਼ਿਆਦਾ ਛੋਟਾ, ਮੱਥੇ ਤੇ ਇਹਦੇ ਵੀ ਫੁੱਲ ਆ, ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਸੋ ਇਹ ਵਛੇਰੀ ਹਾਲੇ ਬਾਈ ਨੇ ਮੇਟ ਨਹੀਂ ਕਰਾਈ, ਦੋ ਦੰਦ ਹੋ ਗਈ ਤੇ ਤੁਸੀਂ ਇਹਦੇ ਬਾਰੇ ਵੀ ਵਿਚਾਰ ਕਰ ਸਕਦੇ ਹੋ। ਤਿੰਨੇ ਜਾਨਵਰ ਆ ਜਿਹੜੇ ਸਾਫ਼ ਸੁਥਰੇ ਆ, ਤਿੰਨੇ ਘੋੜੀਆਂ। ਬਾਕੀ ਜੇ ਕਿਸੇ ਭਰਾ ਨੇ ਘੋੜੀ ਵੱਡੀ ਖਰੀਦਣੀ ਆ ਤਾਂ ਰਿਜ਼ਲਟ ਤਾਂ ਤੁਹਾਨੂੰ ਸਾਹਮਣੇ ਖੜ੍ਹੇ ਹੀ ਆ। ਵਛੇਰੀਆਂ ਬਹੁਤ ਚੰਗਾ ਕੱਦ ਕਾਠ ਕਰ ਗਈਆਂ, ਸਾਈਜ਼ ਵੀ ਚੰਗਾ ਗਾ। ਸੋ ਇਹਦੇ ਵਿੱਚ ਕੋਈ ਦੋ ਰਾਏ ਵਾਲੀ ਗੱਲਬਾਤ ਨਹੀਂ, ਦੋ ਰਿਜ਼ਲਟ ਤੁਹਾਡੇ ਸਾਹਮਣੇ ਖੜ੍ਹੇ ਆ। ਤੇ ਤੀਜੀ ਵਾਰੀ ਘੋੜੀ ਫੇਰ ਦੁਬਾਰੇ ਜਿਹੜੀ 9 ਮਹੀਨਿਆਂ ਦੀ, ਨੌਵਾਂ ਮਹੀਨਾ ਉਹਨੂੰ ਸਟਾਰਟ ਹੋ ਗਿਆ। ਤੇ ਫੋਨ ਲਾ ਲਿਓ ਬਾਈ ਜੱਸੀ ਨੂੰ, ਨੰਗਲ ਖੁਰਦ ਪਿੰਡ ਆ ਬਾਈ ਦਾ। ਨੰਬਰ ਆਪਾਂ ਵੈਸੇ ਵੀ ਮੈਂਸ਼ਨ ਕਰਤਾ, ਸਕਰੀਨ ਤੇ ਵੀ ਦੇਤਾ। ਸਾਫ ਸੁਥਰੇ ਜਾਨਵਰ ਆ ਤਿੰਨੇ। ਤੇ ਬਾਈ ਦੇ ਕੋਲੇ ਹੋਰ ਵੀ ਦੋ ਚਾਰ ਜਾਨਵਰ ਆ ਜਿਹੜੇ ਸੇਲ ਵਾਲੇ ਖੜ੍ਹੇ ਹੈਗੇ ਮਾਰਵਾੜੀ ਘੋੜੀਆਂ, ਉਹ ਆਪਾਂ ਇੱਕ ਵੀਡੀਓ ਅਲੱਗ ਤੋਂ ਹੋਰ ਪਾਵਾਂਗੇ। ਸੋ ਵਿਚਾਰ ਕਰ ਲਿਓ ਜਿਹਨੇ ਚੰਗੀਆਂ ਮਾਰਵਾੜੀ ਘੋੜੀਆਂ ਚੰਗੇ ਕੱਦ ਕਾਠ ਦੀਆਂ ਖੁੱਲ੍ਹੀ ਬਾਡੀ ਦੀਆਂ ਖਰੀਦਣੀਆਂ ਨੇ ਦੋਸਤੋ। ਤੇ ਪਿੰਡ ਆ ਜਿਹੜਾ ਇਹ ਨੰਗਲ ਖੁਰਦ, ਪੱਖੋਵਾਲ ਦੇ ਨੇੜੇ ਰਹਿ ਜਾਂਦਾ ਗਾ, ਡੇਹਲੋਂ ਨੂੰ ਜਿਹੜੀ ਰੋਡ ਜਾਂਦੀ ਹੈਗੀ ਤੇ ਉੱਥੇ ਆਸੇ-ਪਾਸੇ ਨਾਲ ਲੱਗਵਾਂ ਪਿੰਡ ਜੰਡ, ਬਡੂੰਦੀ ਤੇ ਲਤਾਲਾ, ਇਹ ਪਿੰਡ ਨੇੜੇ ਪੈ ਜਾਂਦੇ ਆ। ਤੇ ਕਾਲ ਕਰ ਲਿਓ ਬਾਈ ਜੱਸੀ ਨੂੰ ਨੰਗਲ ਖੁਰਦ ਵਾਲੇ।